ਕਿੱਡੇ ਕਿੱਡੇ ਰੁੱਖ, ਕਿੱਡੇ ਦਰਖਤ। ਹੁਣ ਸਾਡੇ ਰਵਾਇਤੀ ਰੁੱਖ ਕਿੰਨੇ ਕੁ ਰਹਿ ਗਏ ਆ? ਬੋਹੜ ਕਿਤੇ ਨਹੀਂ ਜ਼ਿਆਦਾ ਦੇਖਣ ਨੂੰ ਮਿਲਦਾ, ਪਿੱਪਲ ਵੀ ਕਿਤੇ ਕਤਾਈ ਆ, ਟਾਹਲੀਆਂ ਤਾਂ ਇਸ ਇਲਾਕੇ ਦੇ ਵਿੱਚ ਦੇਖਣ ਨੂੰ ਹੀ ਕਿਸੇ ਪਾਸੇ ਮਿਲਦੀਆਂ ਨਹੀਂ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜੇ ਅਸੀਂ ਸਤਿਗੁਰੂ ਪਾਤਸ਼ਾਹ ਜੀ ਦੇ ਦਿੱਤੇ ਹੋਏ ਉਪਦੇਸ਼ ਨੂੰ ਹਿਰਦੇ ਵਿੱਚ ਧਾਰਨ ਕਰਕੇ ਚੱਲੀਏ ਨਾ, ਤੇ ਸਾਡੇ ਸੰਸਾਰ ਦਾ ਬਹੁਤ ਸਾਰਾ ਜਿਹੜੇ ਮਸਲੇ ਉਹ ਹੱਲ ਹੋ ਜਾਣੇ ਨੇ, ਸੰਸਾਰ ਦੇ ਬਿਮਾਰੀਆਂ ਤੋਂ ਰਹਿਤ ਹੋ ਜਾਣਗੇ। ਸਾਹਿਬ ਜੀ ਕਿਰਪਾ ਬਖਸ਼ਿਸ਼ ਕਰਨ। ਆਓ ਜੀ, ਤੁਸੀਂ ਕੱਲ ਸੁਣਿਆ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਜੀਵਨ ਦੇ ਪ੍ਰਤੀ ਆਪਾਂ ਜਿਹੜੀ ਇਤਿਹਾਸ ਦੀ ਵਿਚਾਰ ਸਾਂਝੀ ਕਰਦੇ ਪਏ ਸਾਂ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਜੀ ਦੇ ਪ੍ਰਤੀ ਜਦੋਂ ਚੰਦੂ ਨੂੰ ਪਤਾ ਲੱਗਦਾ ਹੈ ਨਾ ਇਸ ਗੱਲ ਦਾ ਵੀ ਮਹਾਰਾਜ ਪ੍ਰਣ ਕਰ ਚੁੱਕੇ ਆ ਮੈਨੂੰ ਮਾਰਨ ਦਾ, ਵੀ ਉਹਨਾਂ ਨੇ ਮੈਨੂੰ ਮਾਰਨਾ ਜ਼ਰੂਰ ਆ। ਹੁਣ ਇੱਥੇ ਦੋ ਹੀ ਗੱਲਾਂ ਨੇ ਵੀ ਜਾਂ ਤਾਂ ਮੈਂ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਪਕੜ ਕੇ ਉਹਨਾਂ ਦੇ ਪਿਤਾ ਦੇ ਵਾਂਗ ਉਹਨਾਂ ਨੂੰ ਮਾਰ ਦੇਵਾਂ, ਤੇ ਜਾਂ ਫਿਰ ਆਪਣੀ ਪੁੱਤਰੀ ਦਾ ਰਿਸ਼ਤਾ ਇਹਨਾਂ ਨਾਲ ਕਰਕੇ ਨੇੜਤਾ ਬਣ ਜਾਏ, ਸਾਂਝ ਬਣ ਜਾਏ, ਇਹ ਫਿਰ ਜਿਹੜੀਆਂ ਗੱਲਾਂ ਨੇ ਉਹ ਭੁੱਲ ਜਾਣਗੇ, ਪਿਛਲੀਆਂ ਗੱਲਾਂ ਤੇ ਪੜਦਾ ਪੈ ਜਾਣਾ, ਨਵੀਂ ਸਾਂਝ ਬਣ ਜਾਏਗੀ। ਸਹੁਰਾ ਪਿਤਾ ਦੇ ਸਮਾਨ ਹੁੰਦਾ ਤੇ ਕੋਈ ਵੀ ਫਿਰ ਇਹੋ ਜਿਹੀ ਗੱਲ ਮੇਰੇ ਪ੍ਰਤੀ ਨਹੀਂ ਕਰਨਗੇ। ਡਰਿਆ ਬਹੁਤ ਹੋਏ ਹੈ। ਸਿੱਖ ਜਿੱਥੇ ਚਾਰੇ ਇਕੱਠੇ ਹੋ ਜਾਂਦੇ ਆ, ਗੱਲਾਂ ਚੱਲਦੀਆਂ ਨੇ, ਚੰਦੂ ਨੂੰ ਲਾਹਣਤਾਂ ਪਾਉਂਦੇ ਐ। ਚੰਦੂ ਨੇ ਆਪਣੀ ਘਰਵਾਲੀ ਨਾਲ ਸਲਾਹ ਕੀਤੀ ਤੇ ਉਹਨੇ ਸੱਚੀਆਂ ਗੱਲਾਂ ਕਹਿ ਦਿੱਤੀਆਂ। ਕਹਿੰਦੇ ਧੀ ਦਾ ਘਰ ਤਾਂ ਕਿਹੜੇ ਵੇਲੇ ਦਾ ਵਸ ਜਾਂਦਾ, ਪਰ ਜਿਹੜੇ ਤੁਸੀਂ ਹੰਕਾਰ ਦੇ ਬੋਲ ਕਹਿੰਦੇ ਆਪਣੀ ਇਹ ਕਹਿ ਦਿੱਤਾ ਕਿ ਮੈਂ ਜਹਾਂਗੀਰ ਬਾਦਸ਼ਾਹ ਦਾ ਦੀਵਾਨਾ, ਇਹ ਵੱਡੀ ਹਉਮੈ ਹੰਗਤਾ ਨੂੰ ਲੈ ਕੇ ਜਿਹੜੇ ਬੋਲ ਬੋਲੇ ਉੱਥੇ ਉਸ ਘਰ ਦੇ ਵਿੱਚ ਪ੍ਰਵਾਨ ਨਹੀਂ ਹੋਏਗੇ। ਚਲੋ ਹੁਣ ਤੁਸੀਂ ਕੋਈ ਦੋ ਚਾਰ ਸਿਆਣੇ ਬੰਦੇ ਭੇਜੋ, ਮਹਾਰਾਜ ਜੀ ਨੂੰ ਬੇਨਤੀਆਂ ਕਰੋ, ਨਮਸਕਾਰਾਂ ਕਰੋ, ਉਹ ਘਰ ਆਇਆਂ ਦੀ ਲਾਜ ਰੱਖ ਲੈਂਦੇ ਆ। ਤੇ ਜੇ ਕਿਤੇ ਬੇਨਤੀ ਕਰੋਗੇ ਗੱਲ ਸੌਖੀ ਨਿਬੜ ਜਾਣੀ ਆ, ਹੰਕਾਰ ਦੇ ਕੋਈ ਬੋਲ ਨਾ ਬੋਲਿਓ। ਘਰ ਵਾਲੀ ਨੇ ਬੜਾ ਸਮਝਾਇਆ, ਪਰ ਨਾ ਜਿਹੜਾ ਧੌਣ ਦੇ ਵਿੱਚ ਹਉਮੈ ਦਾ ਕਿੱਲਾ ਗੱਡਿਆ ਨਾ ਉਹ ਨਹੀਂ ਨਿਕਲਿਆਗਾ। ਚਿੱਠੀ ਦੇ ਵਿੱਚ ਅੱਜ ਕੀ ਲਿਖਦਾ, ਕੀ ਕੁਝ ਵਾਪਰਦਾ, ਚਿੱਠੀ ਜੋ ਸਤਿਗੁਰੂ ਪਾਤਸ਼ਾਹ ਦੇ ਵੱਲ ਲਿਖ ਕੇ ਭੇਜਦਾ। ਆਓ ਉਹਨਾਂ ਇਤਿਹਾਸ ਦੇ ਪੰਨਿਆਂ ਨੂੰ ਸਰਵਣ ਕਰੀਏ। ਆਪ ਜਿਤਨੇ ਵੀ ਗੁਰੂ ਹਜ਼ੂਰੀ ਅੰਦਰ ਸੰਗਤ ਰੂਪ ਵਿੱਚ ਹਾਜ਼ਰੀ ਭਰ ਰਹੇ ਹੋ ਜੀ, ਕੋਈ ਵੀ ਰਸਨਾ ਵਿਰਵੀ ਵਾਂਝੀ ਨਾ ਰਹੇ, ਸਾਰੀ ਸੰਗਤ ਅਸੀਸਾਂ ਬਖਸ਼ੋ। ਉਚਾਰਨ ਕਰੋ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।